ਵਾਹਿਗੁਰੂ ਵਾਹਿਗੁਰੂ ਦਾ ਨਾਮ ਗੂੰਜਦਾ ਰਿਹਾ, ਧੁਨੀ ਗੂੰਜਦੀ ਰਹੀ ਵਾਹਿਗੁਰੂ ਦੇ ਨਾਮ ਦੀ। ਅੱਜ ਉਹੀ ਸ਼ਬਦ ਆਪ ਜੀ ਸਾਂਝਾ ਕਰਿਓ। ਮੇਰੇ ਮਨ ਗੁਰੂ ਗੁਰੁ ਗੁਰੁ ਸਦ ਕਰੀਐ। ਕੋਈ ਸਮਾਂ ਹੋਵੇ, ਹਰ ਸਮੇਂ ਆਪ ਜੀ ਨੂੰ ਚੇਤੇ ਕਰਦੇ ਰਹੀਏ। ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ ਬਲਿਹਾਰੀਐ। ਆਪ ਜੀ ਦੇ ਦਰਸ਼ਨਾਂ ਦੇ ਨਾਲ ਇਹ ਜਨਮ ਸਫਲ ਹੋ ਜਾਂਦਾ ਹੈ। ਰਹਾਉ। ਜੇਤੇ ਸਾਸ ਗਰਾਸ ਮਨ ਲੇਤਾ। ਹੇ ਮੇਰੇ ਮਾਲਕਾ, ਜਿੰਨੇ ਵੀ ਸਵਾਸ ਇਹ ਸਰੀਰ ਲੈਂਦਾ ਹੈ, ਗਰਾਸ ਜਿੰਨੀਆਂ ਇਹ ਗਰਾਹੀਆਂ ਸਰੀਰ ਖਾਂਦਾ ਹੈ, ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਐ, ਉਨੇ ਹੀ ਆਪ ਜੀ ਦੇ ਗੁਣ ਗਾਉਂਦੇ ਰਹੀਏ। ਜੋ ਹੋਏ ਦਿਆਲ ਸਤਿਗੁਰ ਆਪਣਾ, ਗੁਰੂ ਸਾਡੇ ਤੇ ਦਇਆਵਾਨ ਹੋ ਜਾਵੇ, ਕਿਰਪਾ ਕਰਦੇ ਤਾਂ ਇਹ ਮਤ ਬੁੱਧ ਪਾਈਐ, ਆਪ ਜੀ ਤੋਂ ਗੁਰੂ ਦੀ ਮੱਤ ਗ੍ਰਹਿਣ ਕਰ ਲਈਏ। ਮੇਰੇ ਮਨ ਨਾਮ ਲਏ ਜਮ ਬੰਧ ਤੇ ਛੁਟੈ। ਆਪ ਜੀ ਦਾ ਨਾਮ ਲੈਂਦਿਆਂ ਮਨੁੱਖ ਜਮਾਂ ਦੇ ਡਰ ਤੋਂ, ਮੌਤ ਤੋਂ ਛੁੱਟ ਜਾਂਦਾ ਹੈ। ਜਿਵੇਂ ਭਾਈ ਮਨੀ ਸਿੰਘ ਜੀ ਬੰਦ ਬੰਦ ਕੱਟਿਆ ਗਿਆ, ਪਰ ਮੌਤ ਦੇ ਡਰ ਤੋਂ ਡੋਲੇ ਨਹੀਂ। ਸਰਬ ਸੁਖਾ ਸੁਖ ਪਾਈਐ, ਤੇ ਸਾਰੇ ਸੁੱਖਾਂ ਨੂੰ ਮਨੁੱਖ ਹਾਸਲ ਕਰ ਲੈਂਦਾ ਹੈ। ਇਹ ਨਹੀਂ ਕਿ ਨਾਮ ਜਪਣ ਦੇ ਨਾਲ ਸਿਰਫ ਸਾਨੂੰ ਦੁਨਿਆਵੀ ਪਦਾਰਥ ਹਾਸਲ ਹੋਣਗੇ, ਦੁਨਿਆਵੀ ਸਾਧਨ ਹਾਸਲ ਹੋਣਗੇ। ਨਾਮ ਜਪਣ ਦੇ ਨਾਲ ਮਨੁੱਖ ਦੇ ਅੰਦਰ ਅਵਸਥਾ ਬਣ ਜਾਂਦੀ ਹੈ, ਉਹ ਗੁਰੂ ਦੇ ਹੁਕਮ ਨੂੰ, ਗੁਰੂ ਦੀ ਭਾਣੇ ਨੂੰ, ਰਜ਼ਾ ਨੂੰ ਸਹਿਜੇ ਕਰਕੇ ਮੰਨ ਲੈਂਦਾ ਹੈ। ਸੇਵ ਸੁਆਮੀ ਸਤਿਗੁਰ ਦਾਤਾ, ਹੇ ਮਾਲਕ ਸਾਨੂੰ ਆਪਣੀ ਸੇਵਾ ਬਖਸ਼ੋ, ਦਰ ਘਰ ਦਾ ਪਿਆਰ ਬਖਸ਼ੋ। ਮਨ ਬਾਂਛਤ ਫਲ ਪਾਈਐ, ਜਿੰਨਾ ਮੇਰੇ ਮਨ ਜਿਹੜੇ ਜੇ ਫਲ ਬਾਂਛਦਾ ਹੈ, ਭਾਵ ਕਿ ਜਿਹੜੀ ਮਨਸਾ ਧਾਰ ਕੇ ਮੈਂ ਗੁਰੂ ਘਰ ਅੱਗੇ ਅਰਦਾਸ ਕਰਾਂ, ਉਹ ਸਾਰੇ ਫਲ ਮੈਨੂੰ ਮਿਲ ਜਾਂਦੇ ਨੇ। ਨਾਮ ਇਸ਼ਟ ਮੀਤ ਸੁਤ ਕਰਤਾ। ਨਾਮ ਦੀ ਪਰਿਭਾਸ਼ਾ ਦੱਸਦੇ ਹੋਏ ਪਾਤਸ਼ਾਹ ਕਹਿ ਰਹੇ, ਨਾਮ ਇਸ਼ਟ ਸਭ ਤੋਂ ਵੱਡਾ ਨਾਮ ਹੀ ਸਾਡੇ ਵਾਸਤੇ ਇਸ਼ਟ ਹੈ, ਮੀਤ ਹੈ, ਨਾਮ ਹੀ ਸਾਡਾ ਮਿੱਤਰ ਹੈ, ਸੁਤ ਨਾਮ ਹੀ ਸਾਡਾ ਧੀਆਂ ਪੁੱਤ ਹੈ। ਮਨ ਸੰਗ ਤੁਹਾਰੈ ਚਾਲੈ, ਤੇ ਨਾਮ ਹੀ ਇਹੋ ਜਿਹਾ ਹੈ ਜਿਹੜਾ ਹਰ ਵੇਲੇ ਸਾਡੇ ਨਾਲ ਚੱਲਣਾ ਹੈ। ਕਰ ਸੇਵਾ ਸਤਿਗੁਰ ਆਪਣੇ ਕੀ, ਗੁਰੂ ਦੀ ਸੇਵਾ ਕਰੀਏ, ਦਰ ਘਰ ਦੇ ਨਾਲ ਜੁੜੀਏ, ਨਾਮ ਦੀ ਬਰਕਤ ਦੇ ਨਾਲ ਜੁੜੀਏ। ਕਰ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਐ ਪਾਲੈ। ਗੁਰੂ ਤੋਂ ਇਹ ਨਾਮ ਪੱਲੇ ਪਾ ਲਈਏ, ਹਿੱਸੇ ਵਿੱਚ ਪਾ ਲਈਏ। ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰੂ ਕਿਰਪਾ ਕਰੇ, ਸਾਡੇ ਤੇ ਮਿਹਰ ਕਰ ਦੇਵੇ। ਬਿਨਸੇ ਸਰਬ ਅੰਦੇਸਾ, ਮੇਰੇ ਮਨ ਦੇ ਸਾਰੇ ਤੋਖਲੇ ਅੰਦੇਸੇ ਮਿਟ ਜਾਣ। ਨਾਨਕ ਸੁਖ ਪਾਇਆ ਹਰ ਕੀਰਤਨ, ਗੁਰੂ ਦਾ ਨਾਮ ਜਪਣ ਦੇ ਨਾਲ, ਗਾਇਨ ਕਰਨ ਦੇ ਨਾਲ ਮਿਟਿਓ ਸਗਲ ਕਲੇਸ਼ਾ, ਸਾਰੇ ਹੀ ਕਲੇਸ਼, ਵਿਘਨ, ਦੁੱਖ ਮੁੱਕ ਜਾਂਦੇ ਨੇ, ਗੁਰੂ ਕਿਰਪਾ ਕਰੇ।